ਮੇਰੇ ਕੋਲ ਪਰਸੋਂ ਇੱਕ ਲੇਡੀ ਦਾ ਫੋਨ ਆਇਆ, ਇਸੀ ਤਰ੍ਹਾਂ ਅਸੀਂ ਲਾਅ ਦੇ ਉੱਤੇ ਗੱਲ ਕਰ ਰਹੇ ਸੀ। ਮੈਨੂੰ ਉਹ ਕਹਿੰਦੀ ਕਹਿੰਦੀ ਭਾਈ ਸਾਹਿਬ, ਸਾਡੇ ਕੋਲੇ ਨੂੰਹ ਥਾਣੇ ਬਹੁਤ ਖੁੱਲ੍ਹੇ ਹੋਏ ਨੇ। ਮੈਂ ਕਿਹਾ ਜੀ, ਨੂੰਹ ਥਾਣੇ ਨਹੀਂ ਹੈਗੇ, ਮਹਿਲਾ ਥਾਣੇ ਨੇ। ਕਹਿੰਦੀ, ਨਹੀਂ ਸਰ, ਨੂੰਹ ਥਾਣੇ ਨੇ, ਮਹਿਲਾ ਥਾਣੇ ਨਹੀਂ ਹੈਗੇ। ਮੈਂ ਕਿਹਾ ਜੀ, ਉਹ ਕਿਹੜੇ ਥਾਣੇ ਨੇ? ਕਹਿੰਦੀ, ਉੱਥੇ ਸੁਣਵਾਈ ਉਹ ਸਿਰਫ ਨੂੰਹਾਂ ਦੀ ਹੁੰਦੀ ਹੈ, ਨਾ ਸੱਸ ਦੀ ਹੁੰਦੀ ਹੈ, ਨਾ ਦਰਾਣੀ ਦੀ ਹੁੰਦੀ ਹੈ, ਨਾ ਜਠਾਣੀ ਦੀ ਹੁੰਦੀ ਹੈ, ਨਾ ਨਣਦ ਦੀ ਹੁੰਦੀ ਹੈ, ਨਾ ਭੈਣ ਦੀ ਹੁੰਦੀ ਹੈ। ਜੋ ਨੂੰਹ ਨੇ ਕਹਿਤਾ ਉਹੀ ਸੁਣਵਾਈ ਹੁੰਦੀ ਹੈ। ਨੂੰਹ ਥਾਣੇ ਨੇ, ਮਹਿਲਾ ਥਾਣੇ ਨਹੀਂ ਹੈਗੇ। ਰਿਫਾਰਮਿੰਗ ਚਾਹੀਦੀ ਹੈ ਸਾਨੂੰ। ਸਾਡੇ ਦੇਸ਼ ਦੇ ਵਿੱਚ ਬਹੁਤ ਕੁਝ ਚੇਂਜ ਹੋਣ ਵਾਲਾ ਹੈ, ਪਰ ਜਦ ਤੱਕ ਚੇਂਜ ਨਹੀਂ ਹੁੰਦਾ, ਅਸੀਂ ਆਪਣੇ ਆਪ ਦੇ ਵਿੱਚ ਚੇਂਜ ਲਿਆ ਕੇ ਕੁਛ ਨਾ ਕੁਛ ਤਾਂ ਚੰਗਾ ਕਰੀਏ ਨਾ। ਅਗਰ ਮੈਂ ਤੁਹਾਡੇ ਕੋਲ ਅੱਜ ਇੱਥੇ ਖੜ੍ਹਾ, ਮੇਰਾ ਘਰ ਘੱਟੋ ਘੱਟ ਵੀ ਤੁਹਾਡੇ ਸਕੂਲ ਤੋਂ ਮੈਨੂੰ ਲੱਗਦਾ ਤੀਹ ਤੋਂ ਚਾਲੀ ਕਿਲੋਮੀਟਰ ਦੂਰ ਹੋਏਗਾ। ਮੈਂ ਸਵੇਰ ਦਾ ਕਿਉਂ ਨਿਕਲਿਆ ਹੋਇਆ? ਮੈਂ ਕਹਿੰਦਾ ਜੇ ਸਰਕਾਰ ਦੀ ਕੋਈ ਕਮੀ ਹੈ, ਸਿਸਟਮ ਦੀ ਕੋਈ ਕਮੀ ਹੈ, ਉਹ ਟਾਈਮ ਨਾਲ ਠੀਕ ਹੁੰਦੀ ਹੈ, ਹੋ ਹੀ ਜਾਵੇ। ਮੈਂ ਜੋ ਕਰ ਸਕਦਾ ਮੈਂ ਉਹ ਤਾਂ ਕਰਾਂ ਨਾ। ਆਪਣੇ ਉੱਤੇ ਜ਼ਿੰਮੇਵਾਰੀ ਲਓ, ਦੋਸ਼ ਨਾ ਦਿਓ ਕਿਸੇ ਨੂੰ।